Punjab 'ਚ ਜੋ ਇਸ ਟਾਈਮ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ, ਉਹ ਆਪਾਂ ਸਭ ਨੂੰ ਪਤਾ ਹੈ ਕਿ ਕਿੰਨੇ ਕੁ ਜ਼ਿਆਦਾ ਘਰ ਇਸ ਟਾਈਮ ਤਬਾਹ ਹੋ ਚੁੱਕੇ ਹੈ ਤੇ ਕਿੰਨਾ ਕੁ ਵੱਡਾ ਨੁਕਸਾਨ ਹੋ ਚੁੱਕਿਆ ਹੈ। ਤੇ ਬਾਕੀ ਨੁਕਸਾਨ ਦਾ ਪਤਾ ਤਾਂ ਉਦੋਂ ਹੀ ਲੱਗੂਗਾ ਜਦੋਂ ਪਾਣੀ ਥੱਲੇ ਚਲੇਗਾ, ਜਦੋਂ ਪਾਣੀ ਨਿਕਲ ਗਿਆ। ਪਰ ਛੇਤੀ ਛੇਤੀ ਇਹ ਪਾਣੀ ਨਿਕਲਦਾ ਵੀ ਨਜ਼ਰ ਨਹੀਂ ਆਉਂਦਾ। ਤੇ ਉਸ ਟਾਈਮ ਆਪਾਂ ਇਹੀ ਸੋਚਦੇ ਸੀ ਜਦੋਂ ਇਹ ਹੜ੍ਹ ਆਉਣੇ ਸ਼ੁਰੂ ਹੋਏ ਸੀ ਕਿ Punjab ਦੇ ਕਲਾਕਾਰ, Punjab ਦੇ ਲੋਕ ਤਾਂ ਇਕੱਠੇ ਹੋ ਗਏ, ਪਰ Punjab ਤੋਂ ਬਾਹਰ ਦੇ ਜੋ ਸੈਲੈਬ੍ਰਿਟੀ ਹੈ, ਜੋ ਐਕਟਰਸ ਹੈ, ਉਹ Punjab ਦੇ ਬਾਰੇ ਗੱਲ ਕਿਉਂ ਨਹੀਂ ਕਰ ਰਹੇ? ਇਹੀ ਆਪਾਂ ਨੂੰ ਲੱਗ ਰਿਹਾ ਸੀ ਵੀ ਕੀ ਉਹਨਾਂ ਤੇ ਕੋਈ ਪ੍ਰੈਸ਼ਰ ਬਣਿਆ ਹੋਇਆ, ਜਿਸ ਪ੍ਰੈਸ਼ਰ ਕਰਕੇ ਉਹ Punjab ਬਾਰੇ ਬੋਲਣਾ ਨਹੀਂ ਚਾਹੁੰਦੇ, ਜਾਂ ਆਪਾਂ ਨੂੰ ਇਹ ਲੱਗ ਰਿਹਾ ਸੀ ਕਿ ਉਹਨਾਂ ਨੂੰ Punjab ਦਾ ਖਿਆਲ ਹੀ ਨਹੀਂ। ਪਰ ਹੁਣ ਅੱਜ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ Shah Rukh Khan ਦੀ, ਜਿਹਨੇ Punjab ਬਾਰੇ ਇੱਕ ਬਹੁਤ ਵਧੀਆ ਤੇ ਬਹੁਤ ਹੀ ਇਮੋਸ਼ਨਲ ਮੈਸੇਜ ਕੀਤਾ ਹੈ, ਕਿਉਂਕਿ ਐਡੇ ਵੱਡੇ ਸਟਾਰ ਦਾ ਮੈਸੇਜ ਹੀ ਕਰਨਾ ਬਹੁਤ ਹੁੰਦਾ ਹੈ ਕਿ ਆਪਾਂ ਨੂੰ ਲੱਗੇ ਉਹ ਕਲਾਕਾਰ Punjab ਨਾਲ ਵੀ ਖੜੇ ਨੇ ਜਿਨ੍ਹਾਂ ਨੇ Punjab ਤੇ ਬੇਸਡ ਫਿਲਮਾਂ ਕੀਤੀਆਂ, Punjab 'ਚ ਆਪਣੀਆਂ ਫਿਲਮਾਂ 'ਚ ਇੰਨੀਆਂ ਸ਼ੂਟਿੰਗਸ ਕੀਤੀਆਂ ਤੇ ਹੁਣ Punjab ਨਾਲ ਨਹੀਂ ਖੜੇ। ਇਹ ਦੇਖ ਕੇ ਦੁੱਖ ਤਾਂ ਜ਼ਰੂਰ ਹੁੰਦਾ, ਪਰ ਹੁਣ ਕਈ ਕਲਾਕਾਰਾਂ ਦੇ Bollywood ਤੋਂ ਵੀ ਕਾਫੀ ਟਵੀਟ ਆ ਚੁੱਕੇ ਹੈ ਕਿ ਅਸੀਂ Punjab ਨਾਲ ਖੜੇ ਹਾਂ, ਜੇ ਕਿਸੇ ਵੀ ਤਰੀਕੇ ਦੀ ਕੋਈ ਹੈਲਪ ਚਾਹੀਦੀ ਹੋਵੇ ਤਾਂ ਅਸੀਂ ਤੁਹਾਡੀ ਉਹ ਹੈਲਪ ਕਰਨ ਲਈ ਤਿਆਰ ਹਾਂ। ਬਾਕੀ ਜੇ ਗੱਲ ਸੋਸ਼ਲ ਮੀਡੀਆ ਦੀ ਕਰੀਏ, ਸੋਸ਼ਲ ਮੀਡੀਆ ਦੀ ਬਹੁਤ ਵੱਡੀ ਤਾਕਤ ਹੈ। ਸੋਸ਼ਲ ਮੀਡੀਆ ਰਾਹੀਂ ਹੀ ਇਹ ਮੈਸੇਜ ਪੂਰੀ ਦੁਨੀਆ 'ਚ ਸਰਕੂਲੇਟ ਹੋਇਆ। ਤੇ ਜੋ ਆਪਣਾ Punjab ਦਾ ਮੀਡੀਆ ਹੈ, ਬਾਕੀ ਗੱਲ ਛੱਡ ਦਿਓ ਨੈਸ਼ਨਲ ਮੀਡੀਆ ਦੀ, ਉਹ ਤਾਂ ਇਸ ਸਿਚੁਏਸ਼ਨ ਨੂੰ ਚੰਗੇ ਤਰੀਕੇ ਨਾਲ ਕਵਰ ਹੀ ਨਹੀਂ ਕਰ ਰਿਹਾ। ਇੱਕ ਦੋ ਹੋਣਗੇ ਜੋ ਇਸ ਸਿਚੁਏਸ਼ਨ ਨੂੰ ਕਵਰ ਕਰ ਰਹੇ ਹੈ, ਪਰ ਆਪਣੀ ਜੋ ਮੁੱਕ ਦੀ ਗੱਲ ਹੈ, ਹੁਣ ਸਾਰਾ Punjab ਇੱਕ ਹੋ ਕੇ ਖੜਾ ਹੈ, Punjab ਦੇ ਕਲਾਕਾਰ ਇੱਕ ਹੋ ਕੇ ਖੜੇ ਹੈ ਤੇ Bollywood ਤੱਕ ਦੇ ਸਟਾਰਸ ਦੇ ਵੀ, ਸੁਪਰਸਟਾਰ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਜਿਵੇਂ ਕਿ Shah Rukh Khan, ਉਹਨਾਂ ਦੇ ਵੀ ਮੈਸੇਜ ਆ ਚੁੱਕੇ ਆ ਕਿ ਅਸੀਂ Punjab ਨਾਲ ਖੜੇ ਹਾਂ। ਕਿਉਂਕਿ ਜੇ ਗੱਲ Shah Rukh Khan ਦੀ ਕਰੀਏ, ਉਹਨੇ ਜੋ ਆਪਣੀਆਂ ਫਿਲਮਾਂ ਕੀਤੀਆਂ ਸ਼ੁਰੂ 'ਚ ਯਸ਼ ਰਾਜ ਫਿਲਮ ਦੇ ਬੈਨਰ ਦੇ ਥੱਲੇ, ਉਹ ਜ਼ਿਆਦਾਤਰ Punjab 'ਚ ਹੀ ਬਣੀਆਂ। ਤੇ ਹੁਣ ਜੋ Punjab 'ਚ ਹੜ੍ਹਾਂ ਦੀ ਸਿਚੁਏਸ਼ਨ ਬਣੀ ਹੋਈ ਹੈ, ਇੰਨਾ ਪਾਣੀ ਹੜ੍ਹਾਂ ਦਾ Punjab 'ਚ ਚੜ੍ਹ ਚੁੱਕਿਆ, ਘਰਾਂ 'ਚ ਵੜ ਚੁੱਕਿਆ, ਇੰਨਾ ਜ਼ਿਆਦਾ ਨੁਕਸਾਨ ਹੋ ਚੁੱਕਿਆ। ਹੁਣ ਜੇ ਇਹ ਸਟਾਰ Punjab ਬਾਰੇ ਗੱਲ ਨਾ ਕਰਦੇ ਤਾਂ ਦੁੱਖ ਤਾਂ ਹੋਣਾ ਹੀ ਸੀ, ਕਿਉਂਕਿ ਇਹਨਾਂ ਨੂੰ ਵੀ ਪਤਾ ਕਿ ਸਾਡੀਆਂ ਫਿਲਮਾਂ ਦਾ ਜੋ ਰੈਵਨਿਊ ਆਉਂਦਾ, ਜੋ ਉਹਦੀ ਕਲੈਕਸ਼ਨ ਆਉਂਦੀ ਹੈ, ਉਹਦਾ ਵੱਡਾ ਹਿੱਸਾ Punjab ਤੋਂ ਵੀ ਆਉਂਦਾ। ਇਸ ਕਰਕੇ Punjab ਨਾਲ ਇਸ ਸਮੇਂ ਖੜ੍ਹਨਾ ਸਾਡਾ ਫਰਜ਼ ਵੀ ਹੈ ਤੇ ਸਾਡੀ ਡਿਊਟੀ ਵੀ ਹੈ। ਵੈਸੇ ਕੋਈ ਹਲੇ ਤੱਕ ਹੈਲਪ ਦਾ ਐਲਾਨ ਤਾਂ ਹੋਇਆ ਨਹੀਂ, ਪਰ ਅਕਸ਼ੇ ਕੁਮਾਰ ਨੇ ਹੁਣ ਤੱਕ ਪੰਜ ਕਰੋੜ ਦੀ ਸਹਾਇਤਾ ਦੇਣ ਦਾ ਐਲਾਨ ਕਰਤਾ ਹੈ। ਤੇ ਆਉਣ ਵਾਲੇ ਸਮੇਂ 'ਚ ਹੋਰ ਕੀ ਅਪਡੇਟ ਆਉਂਦੀ ਹੈ, ਉਹ ਤੁਹਾਨੂੰ ਅਸੀਂ ਆਪਣੇ ਚੈਨਲ ਰਾਹੀਂ ਜ਼ਰੂਰ ਦੱਸਾਂਗੇ, ਤਾਂ ਚੈਨਲ ਨਾਲ ਤੁਸੀਂ ਜੁੜੇ ਰਹੋ ਤੇ ਹਰ ਰੋਜ਼ ਨਵੀਂ ਤੋਂ ਨਵੀਂ ਅਪਡੇਟ ਲਈ ਚੈਨਲ ਦੀਆਂ ਵੀਡੀਓ ਤੁਸੀਂ ਜ਼ਰੂਰ ਦੇਖੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। ਤੇ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ ਇੱਕ ਨਵੀਂ ਅਪਡੇਟ ਦੇ ਨਾਲ।